ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅੱਜ ਆਪਾਂ ਤੁਹਾਨੂੰ baba farid ji ਤੇ ਇੱਕ ਬੱਕਰੀ ਦਾ ਕਿੱਸਾ ਦੱਸਣ ਜਾ ਰਹੇ ਹਾਂ। ਇਸ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ baba farid ji ਨੇ ਬੰਦਗੀ ਕੀਤੀ ਤੇ ਰੱਬ ਨੂੰ ਪਾਇਆ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਇਸੇ ਤਰ੍ਹਾਂ ਦੇ ਵੀਡੀਓ ਤੁਹਾਨੂੰ ਦੇਖਣ ਨੂੰ ਹਮੇਸ਼ਾ ਮਿਲਦੀਆਂ ਰਹਿਣ। ਆਓ ਹੁਣ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੇ ਦੋਸਤੋ, baba farid ji ਬਾਰੇ ਆਪ ਸਭ ਚੰਗੀ ਤਰ੍ਹਾਂ ਜਾਣਦੇ ਹੋ। ਰੱਬ ਦੀਆਂ ਸਭ ਤੋਂ ਜ਼ਿਆਦਾ ਕਰਾਮਾਤਾਂ baba farid ji ਦੇ ਜੀਵਨ ਵਿੱਚ ਹੋਈਆਂ। ਸਭ ਤੋਂ ਜ਼ਿਆਦਾ ਕੌਤਕ ਉਹਨਾਂ ਦੇ ਨਾਲ ਹੀ ਹੋਏ ਨੇ। baba farid ji ਦਾ ਪੂਰਾ ਜੀਵਨ ਹੀ ਕਰਾਮਾਤਾਂ ਤੇ ਕੌਤਕਾਂ ਦੇ ਨਾਲ ਭਰਿਆ ਹੋਇਆ ਹੈ। ਉਹਨਾਂ ਦੀ ਜ਼ਿੰਦਗੀ ਵਿੱਚੋਂ ਇੱਕ ਛੋਟਾ ਜਿਹਾ ਕਿੱਸਾ ਅੱਜ ਤੁਹਾਡੇ ਸਭ ਦੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਇੱਕ ਵਾਰ ਬਾਬਾ ਫਰੀਦ ਗੰਜ ਸ਼ਕਰ ਰਹਿਮਤੁੱਲਾਹ ਅਲੈਹ ਜੰਗਲ ਵਿੱਚ ਬੈਠੇ ਇਬਾਦਤ ਕਰ ਰਹੇ ਸੀ। ਇਬਾਦਤ ਕਰਦੇ ਕਰਦੇ ਅਚਾਨਕ ਹੀ ਉਹਨਾਂ ਨੂੰ ਬਹੁਤ ਤੇਜ਼ ਪਿਆਸ ਲੱਗੀ। ਉਹਨਾਂ ਦੇ ਕੋਲ ਉਸ ਵਕਤ ਪਾਣੀ ਵੀ ਨਹੀਂ ਸੀ। ਜੰਗਲ ਦੇ ਵਿੱਚ ਵੀ ਆਸੇ-ਪਾਸੇ ਪਾਣੀ ਨਹੀਂ ਸੀ। ਪਿਆਸ ਨਾਲ ਉਹਨਾਂ ਦਾ ਗਲਾ ਸੁੱਕਣ ਲੱਗ ਪਿਆ ਸੀ। baba farid ji ਪਾਣੀ ਦੀ ਭਾਲ ਵਿੱਚ ਜੰਗਲ ਵਿੱਚ ਘੁੰਮਣ ਲੱਗ ਪਏ। ਜਦੋਂ ਉਹ ਜੰਗਲ ਦੇ ਵਿੱਚ ਥੋੜਾ ਅੰਦਰ ਗਏ ਤਾਂ ਉਹਨਾਂ ਨੂੰ ਇੱਕ ਖੂਹ ਨਜ਼ਰ ਆਇਆ। ਖੂਹ ਨੂੰ ਵੇਖ ਕੇ baba farid ji ਖੁਸ਼ ਹੋ ਗਏ। ਉਹਨਾਂ ਸੋਚਿਆ, ਚਲੋ ਹੁਣ ਤਾਂ ਪਾਣੀ ਪੀਣ ਨੂੰ ਮਿਲ ਹੀ ਜਾਵੇਗਾ। baba farid ji ਹੌਲੀ-ਹੌਲੀ ਉਸ ਖੂਹ ਦੇ ਕੋਲ ਪਹੁੰਚੇ ਤੇ ਖੂਹ ਦੀ ਬੰਨੀ ਦੇ ਉੱਤੇ ਚੜ੍ਹ ਕੇ ਵੇਖਿਆ ਤਾਂ ਖੂਹ ਦੇ ਵਿੱਚ ਪਾਣੀ ਬਹੁਤ ਨੀਚੇ ਸੀ ਤੇ ਆਸੇ-ਪਾਸੇ ਨਾ ਕੋਈ ਬਾਲਟੀ ਤੇ ਨਾ ਹੀ ਕੋਈ ਰੱਸੀ ਸੀ ਜਿਸ ਨਾਲ ਉਹ ਪਾਣੀ ਕੱਢ ਕੇ ਪੀ ਸਕਣ। ਜਦੋਂ ਉਹਨਾਂ ਨੂੰ ਕੋਈ ਸਾਧਨ ਨਾ ਮਿਲਿਆ ਪਾਣੀ ਕੱਢਣ ਵਾਸਤੇ ਤਾਂ baba farid ji ਸੋਚਣ ਲੱਗ ਪਏ ਕਿ ਇੱਥੇ ਖੂਹ ਵੀ ਹੈ ਤੇ ਪਾਣੀ ਵੀ ਹੈ, ਇੱਥੇ ਨਜ਼ਦੀਕ ਹੀ ਕੋਈ ਨਾ ਕੋਈ ਜ਼ਰੂਰ ਰਹਿੰਦਾ ਹੋਵੇਗਾ ਤੇ ਪਾਣੀ ਪੀਣ ਤੇ ਲੈਣ ਵਾਸਤੇ ਜ਼ਰੂਰ ਆਉਂਦਾ ਹੋਵੇਗਾ। ਕਿਉਂ ਨਾ ਮੈਂ ਖੂਹ ਦੇ ਨਜ਼ਦੀਕ ਹੀ ਬੈਠ ਕੇ ਥੋੜਾ ਇੰਤਜ਼ਾਰ ਕਰਾਂ, ਸ਼ਾਇਦ ਇੱਥੇ ਜ਼ਰੂਰ ਕੋਈ ਪਾਣੀ ਲੈਣ ਆਵੇਗਾ ਤਾਂ ਮੈਂ ਉਸ ਕੋਲੋਂ ਪਾਣੀ ਮੰਗ ਲਵਾਂਗਾ ਤੇ ਆਪਣੀ ਪਿਆਸ ਬੁਝਾ ਲਵਾਂਗਾ। ਇਹੋ ਸੋਚ ਕੇ baba farid ji ਉਸ ਖੂਹ ਦੇ ਕੋਲ ਬੈਠ ਗਏ। ਹਲੇ ਥੋੜਾ ਹੀ ਸਮਾਂ ਗੁਜ਼ਰਿਆ ਸੀ ਕਿ baba farid ji ਦੀ ਨਜ਼ਰ ਇੱਕ ਪਾਸੇ ਪਈ। ਉਹਨਾਂ ਦੇਖਿਆ ਕਿ ਕੁਝ ਬੱਕਰੀਆਂ ਭੱਜਦੀਆਂ ਹੋਈਆਂ ਉਸ ਖੂਹ ਦੇ ਕੋਲ ਆ ਰਹੀਆਂ ਨੇ।
ਉਹ ਬੱਕਰੀਆਂ ਖੂਹ ਦੇ ਕੋਲ ਪਹੁੰਚੀਆਂ। ਉਹਨਾਂ ਦੇਖਿਆ ਕਿ ਖੂਹ ਦੇ ਵਿੱਚ ਪਾਣੀ ਬਹੁਤ ਗਹਿਰਾ ਹੈ। ਉਹਨਾਂ ਨੇ ਖੂਹ ਦੀ ਬੰਨੀ ਉੱਪਰ ਚੜ੍ਹ ਕੇ ਪਹਿਲਾਂ ਉੱਪਰ ਅਸਮਾਨ ਵੱਲ ਨੂੰ ਦੇਖਿਆ ਤੇ ਫਿਰ ਆਪਣਾ ਮੂੰਹ ਉਸ ਖੂਹ ਦੀ ਬੰਨੀ ਦੇ ਉੱਪਰ ਟਿਕਾ ਦਿੱਤਾ। ਕੁਝ ਹੀ ਸਮੇਂ ਦੇ ਵਿੱਚ ਖੂਹ ਦਾ ਪਾਣੀ ਉੱਪਰ ਵੱਲ ਨੂੰ ਆ ਗਿਆ ਤੇ ਬੱਕਰੀਆਂ ਨੇ ਪਾਣੀ ਪੀਤਾ ਤੇ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਵਾਪਸ ਜੰਗਲ ਵੱਲ ਨੂੰ ਭੱਜ ਗਈਆਂ। ਇਹ ਵੇਖ ਕੇ baba farid ji ਬਹੁਤ ਹੈਰਾਨ ਹੋਏ। baba farid ji ਸੋਚਣ ਲੱਗੇ ਕਿ ਚਲੋ ਹੁਣ ਤਾਂ ਪਾਣੀ ਉੱਪਰ ਆ ਗਿਆ ਹੈ, ਜਾ ਕੇ ਮੈਂ ਵੀ ਆਪਣੀ ਪਿਆਸ ਬੁਝਾ ਲੈਂਦਾ ਹਾਂ, ਹੁਣ ਤਾਂ ਬੱਕਰੀਆਂ ਵੀ ਜਾ ਚੁੱਕੀਆਂ ਨੇ। ਜਿਵੇਂ ਹੀ baba farid ji ਉਸ ਖੂਹ ਦੇ ਨਜ਼ਦੀਕ ਪਹੁੰਚਦੇ ਨੇ ਤੇ ਕੀ ਦੇਖਦੇ ਨੇ ਕਿ ਸਾਰਾ ਪਾਣੀ ਫਿਰ ਤੋਂ ਨੀਚੇ ਜਾ ਚੁੱਕਿਆ ਹੈ। baba farid ji ਇਹ ਦੇਖ ਕੇ ਬਹੁਤ ਹੈਰਾਨ ਹੋਏ ਕਿ ਹਾਲੇ ਤਾਂ ਹੁਣੇ ਹੀ ਪਾਣੀ ਉੱਪਰ ਆਇਆ ਸੀ, ਇਹ ਪਾਣੀ ਥੱਲੇ ਕਿਵੇਂ ਚਲਾ ਗਿਆ? baba farid ji ਸੋਚਦੇ ਪਏ ਨੇ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ? ਮੈਂ ਤਾਂ ਅੱਲਾ ਦੀ ਬੰਦਗੀ ਕਰਦਾ ਹਾਂ, ਰੱਬ ਦੀ ਹਮੇਸ਼ਾ ਇਬਾਦਤ ਕਰਦਾ ਹਾਂ ਤੇ ਮੈਨੂੰ ਪਾਣੀ ਪੀਣ ਨੂੰ ਨਹੀਂ ਮਿਲਿਆ, ਤੇ ਉਹ ਬੱਕਰੀਆਂ ਸਾਰਾ ਦਿਨ ਜੰਗਲ ਵਿੱਚ ਘੁੰਮਦੀਆਂ ਨੇ ਤੇ ਇਬਾਦਤ ਵੀ ਨਹੀਂ ਕਰਦੀਆਂ, ਪਰ ਫਿਰ ਵੀ ਉਹਨਾਂ ਨੂੰ ਪਾਣੀ ਪੀਣ ਨੂੰ ਮਿਲ ਗਿਆ। ਅਜਿਹਾ ਕਿਉਂ ਹੋ ਰਿਹਾ ਹੈ? ਫਿਰ baba farid ji ਅਸਮਾਨ ਵੱਲ ਨੂੰ ਦੋਵੇਂ ਹੱਥ ਉੱਪਰ ਉਠਾ ਕੇ ਰੱਬ ਨੂੰ ਕਹਿਣ ਲੱਗਦੇ ਨੇ ਕਿ ਹੇ ਅੱਲਾ ਪਾਕ, ਹੇ ਰੱਬਾ, ਹੇ ਮੇਰੇ ਮੌਲਾ, ਹੇ ਅਰਸ਼ੇ ਪਾਕ, ਇਹ ਮੇਰੇ ਨਾਲ ਕੀ ਹੋ ਰਿਹਾ ਹੈ? ਤੂੰ ਉਹਨਾਂ ਬੱਕਰੀਆਂ ਦੀ ਪਿਆਸ ਨੂੰ ਬੁਝਾ ਦਿੱਤਾ, ਉਹਨਾਂ ਦੀ ਫਰਿਆਦ ਨੂੰ ਸੁਣ ਲਿਆ, ਪਰ ਜਦੋਂ ਕਿ ਮੈਂ ਤੈਨੂੰ ਮੰਨਣ ਵਾਲਾ, ਤੇਰੀ ਇਬਾਦਤ ਕਰਨ ਵਾਲਾ ਜਦੋਂ ਖੂਹ ਤੋਂ ਪਾਣੀ ਪੀਣ ਆਇਆ ਤਾਂ ਤੁਸੀਂ ਖੂਹ ਦਾ ਪਾਣੀ ਫਿਰ ਨੀਚੇ ਕਰ ਦਿੱਤਾ। ਅਜਿਹਾ ਤੁਸੀਂ ਮੇਰੇ ਨਾਲ ਕਿਉਂ ਕੀਤਾ? ਜਦੋਂ baba farid ji ਨੇ ਰੱਬ ਨੂੰ ਮਿਹਣਾ ਦਿੱਤਾ ਤਾਂ ਰੱਬ ਵੱਲੋਂ ਆਵਾਜ਼ ਆਈ, ਐ ਫਰੀਦ, ਜਦੋਂ ਤੂੰ ਇਸ ਖੂਹ ਤੋਂ ਪਾਣੀ ਪੀਣ ਆਇਆ ਸੀ ਤਾਂ ਪਾਣੀ ਡੂੰਘਾ ਦੇਖ ਕੇ ਤੈਨੂੰ ਮੇਰਾ ਖਿਆਲ ਕਿਉਂ ਨਹੀਂ ਆਇਆ? ਕੀ ਤੈਨੂੰ ਮੇਰੇ ਤੇ ਯਕੀਨ ਨਹੀਂ ਸੀ? ਤੂੰ ਤਾਂ ਇਹ ਸੋਚਣ ਲੱਗਾ ਕਿ ਕੋਈ ਸਾਧਨ ਲੈ ਕੇ ਆਵੇਗਾ, ਕੋਈ ਬਾਲਟੀ ਲੈ ਕੇ ਆਵੇਗਾ, ਖੂਹ ਵਿੱਚੋਂ ਪਾਣੀ ਕੱਢੇਗਾ ਤੇ ਮੈਨੂੰ ਪਾਣੀ ਪੀਣ ਨੂੰ ਮਿਲ ਜਾਵੇਗਾ ਤੇ ਮੈਂ ਆਪਣੀ ਪਿਆਸ ਨੂੰ ਬੁਝਾ ਲਵਾਂਗਾ। ਐ ਫਰੀਦ, ਤੂੰ ਮੇਰੇ ਅੱਗੇ ਦੁਆ ਕਿਉਂ ਨਹੀਂ ਕੀਤੀ? ਸਜਦੇ ਵਿੱਚ ਆ ਕੇ ਮੈਨੂੰ ਫਰਿਆਦ ਕਿਉਂ ਨਹੀਂ ਕੀਤੀ ਕਿ ਐ ਰੱਬ, ਮੈਂ ਤੇਰੇ ਅੱਗੇ ਦੁਆ ਕਰਦਾ ਹਾਂ ਕਿ ਮੈਂ ਬਹੁਤ ਪਿਆਸਾ ਹਾਂ, ਮੈਨੂੰ ਪਾਣੀ ਚਾਹੀਦਾ ਹੈ, ਫਿਰ ਮੈਂ ਤੈਨੂੰ ਪਾਣੀ ਦੇ ਦਿੰਦਾ। ਪਰ ਤੂੰ ਮੇਰੇ ਤੇ ਯਕੀਨ ਨਹੀਂ ਕੀਤਾ, ਤੂੰ ਦੁਨਿਆਵੀ ਸਾਧਨਾਂ ਨੂੰ ਉਡੀਕਦਾ ਰਿਹਾ।
ਪਰ ਜਦੋਂ ਬੱਕਰੀਆਂ ਪਾਣੀ ਪੀਣ ਆਈਆਂ ਤਾਂ ਉਹਨਾਂ ਦੇਖਿਆ ਕਿ ਪਾਣੀ ਬਹੁਤ ਡੂੰਘਾ ਹੈ। ਉਹਨਾਂ ਨੇ ਫਿਰ ਮੇਰੇ ਅੱਗੇ ਦੁਆ ਕੀਤੀ ਤੇ ਮੈਂ ਉਹਨਾਂ ਦੀ ਦੁਆ ਨੂੰ ਕਬੂਲ ਕੀਤਾ ਤੇ ਪਾਣੀ ਨੂੰ ਉੱਪਰ ਲੈ ਆਂਦਾ। ਇਸ ਤਰ੍ਹਾਂ ਉਹਨਾਂ ਬੱਕਰੀਆਂ ਨੂੰ ਮੇਰੇ ਤੇ ਯਕੀਨ ਸੀ ਕਿ ਅੱਲਾ ਨੇ ਜੇ ਸਾਨੂੰ ਜਨਮ ਦਿੱਤਾ ਹੈ ਤਾਂ ਉਹ ਸਾਡੀ ਪਿਆਸ ਵੀ ਜ਼ਰੂਰ ਬੁਝਾਵੇਗਾ, ਸਾਡੀ ਭੁੱਖ ਵੀ ਮਿਟਾਵੇਗਾ। ਉਹਨਾਂ ਬੱਕਰੀਆਂ ਨੂੰ ਮੇਰੇ ਤੇ ਯਕੀਨ ਸੀ ਤੇ ਤੈਨੂੰ ਦੂਜਿਆਂ ਦੇ ਉੱਪਰ, ਇਸ ਲਈ ਤੈਨੂੰ ਪਾਣੀ ਪੀਣ ਨੂੰ ਨਹੀਂ ਮਿਲਿਆ। ਇਹ ਸੁਣ ਕੇ baba farid ji ਬਹੁਤ ਹੈਰਾਨ ਹੋਏ ਤੇ ਉਹਨਾਂ ਨੂੰ ਗਿਆਨ ਹੋ ਗਿਆ ਕਿ ਹਾਲੇ ਵੀ ਮੇਰੀ ਬੰਦਗੀ ਕੱਚੀ ਹੈ, ਮੇਰੀ ਇਬਾਦਤ ਵਿੱਚ ਕਮੀ ਹੈ, ਹਾਲੇ ਹੋਰ ਇਬਾਦਤ ਕਰਨੀ ਬਾਕੀ ਹੈ। ਸੋ ਪਿਆਰੇ ਦੋਸਤੋ, ਇਸੇ ਤਰ੍ਹਾਂ ਸਾਨੂੰ ਵੀ ਕਰਨਾ ਚਾਹੀਦਾ ਹੈ। ਸਾਨੂੰ ਮੰਗਣਾ ਚਾਹੀਦਾ ਹੈ ਤਾਂ ਉਸ ਸੱਚੇ ਰੱਬ ਕੋਲੋਂ, ਉਸ ਪਰਵਰਦਿਗਾਰ ਕੋਲੋਂ ਜੋ ਇਸ ਦੀਨ ਦੁਨੀ ਦਾ ਮਾਲਕ ਹੈ। ਉਹੀ ਸਿਰਫ ਸਾਡੀ ਹਰ ਤਰ੍ਹਾਂ ਦੀ ਆਸ ਮੁਰਾਦ ਨੂੰ ਪੂਰਾ ਕਰ ਸਕਦਾ ਹੈ। ਸਿਰਫ ਉਹੀ ਸਾਨੂੰ ਹਰ ਮੁਸੀਬਤ, ਹਰ ਮੁਸ਼ਕਲ ਤੋਂ ਬਾਹਰ ਕੱਢ ਸਕਦਾ ਹੈ। ਸਾਨੂੰ ਕਿਸੇ ਵੀ ਇਨਸਾਨ ਦੇ ਅੱਗੇ ਹੱਥ ਨਹੀਂ ਫੈਲਾਣੇ ਚਾਹੀਦੇ ਜਾਂ ਕਿਸੇ ਇਨਸਾਨ ਦੀ ਮਦਦ ਦੀ ਉਡੀਕ ਨਹੀਂ ਕਰਨੀ ਚਾਹੀਦੀ। ਸਿਰਫ ਉਸ ਸੱਚੇ ਰੱਬ ਅੱਗੇ ਦੁਆ ਕਰੋ, ਉਹੀ ਹਰ ਮੁਸ਼ਕਲ ਦਾ ਹੱਲ ਕਰਕੇ ਦੇਵੇਗਾ। ਸਿਰਫ ਉਹੀ ਸਾਨੂੰ ਸਹੀ ਰਾਹ ਦਿਖਾਵੇਗਾ। ਯਕੀਨ ਸਿਰਫ ਉਸ ਰੱਬ ਤੇ ਹੋਣਾ ਚਾਹੀਦਾ ਹੈ। ਜੇ ਰੱਬ ਨਾਲ ਸੱਚਾ ਇਸ਼ਕ ਹੋਵੇਗਾ ਤਾਂ ਉਹ ਤੁਹਾਡੀ ਮਦਦ ਹਰ ਹਾਲ ਵਿੱਚ ਜ਼ਰੂਰ ਕਰੇਗਾ। ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।